ਹਾਂਜੀ, ਆਹ ਦੀ ਹੈਗਾ ਆਮ ਖਾਸ ਬਾਗ, ਠੀਕ ਹੈ ਜੀ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਆਹ ਰਾਹ ਆਉਂਦਾ ਜੀ ਸਾਹਮਣੇ ਆਹ, ਠੀਕ ਹੈ ਜੀ। ਇਹ ਹੈ ਆਮ ਖਾਸ ਬਾਗ। ਇਹ ਕਹਿੰਦੇ ਵੀ ਮੁਗਲਾਂ ਨੇ ਆਪਣੇ ਰੈਸਟ ਵਾਸਤੇ, ਮਤਲਬ ਜਦ ਰਾਹ 'ਚ ਕਿਤੇ ਜਾਂਦੇ ਸੀਗੇ ਤਾਂ ਉਹ ਰਾਹ ਦੇ ਵਿੱਚ ਜਿਹੜਾ ਆਰਾਮ ਕਰਨ ਵਾਸਤੇ ਇਹ ਜਗ੍ਹਾ ਬਣਾਈ ਸੀਗੀ, ਠੀਕ ਹੈ ਜੀ, ਆਮ ਖਾਸ ਬਾਗ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਅੰਦਰ ਕੀ ਹੈ, ਠੀਕ ਹੈ ਜੀ, ਆਮ ਖਾਸ ਬਾਗ ਦੀ, ਠੀਕ ਹੈ ਜੀ। ਹਾਂਜੀ, ਆਹ ਦੇਖੋ ਪੁਰਾਣੀਆਂ ਇੱਟਾਂ, ਠੀਕ ਹੈ ਜੀ। ਹਾਂ। ਆਪਾਂ ਇਹ ਪਹਿਲੀ ਵਾਰ ਆਏ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਆ। ਆਹ ਦੇਖੋ, ਠੀਕ ਹੈ ਜੀ। ਹਾਂ, ਇੱਥੇ ਕਹਿੰਦੇ ਵੀ ਰੈਸਟ ਕਰਦੇ ਹੁੰਦੇ ਸਨ। ਆਹ ਹੈ ਜੀ ਆਮ ਖਾਸ ਬਾਗ। ਪਰਲੇ ਪਾਸੇ ਪੂਰੇ ਬਾਗ ਹੀ ਬਾਗ ਹੈ ਅੰਬਾਂ ਦੇ, ਠੀਕ ਹੈ ਜੀ। ਪੁਰਾਤਨ ਜਗ੍ਹਾ। ਹਾਂ ਜੀ, ਇੱਧਰ ਵੀ ਦਰਸ਼ਨ ਕਰਾ ਦਿੰਦੇ, ਆ ਜਾਓ। ਆਹ ਦੇਖੋ ਆਮ ਖਾਸ ਬਾਗ। ਹਾਂਜੀ, ਇਹ ਜਿਹੜਾ ਬਾਗ ਹੈ ਇਹ akbar ਨੇ, ਜਿਹੜਾ ਮੁਗਲ ਸ਼ਾਸਕ akbar, ਉਹਨੇ ਬਣਵਾਇਆ ਸੀ। ਬਾਅਦ ਦੇ ਵਿੱਚ shahjahan ਨੇ ਇਹਦੀ ਦੁਬਾਰਾ ਜਿਹੜੀ ਆ ਮੁਰੰਮਤ ਕਰਾਈ ਸੀ ਅਤੇ ਇਹਦੇ ਵਿੱਚ ਕਈ ਨਵੀਆਂ ਚੀਜ਼ਾਂ ਜੋੜੀਆਂ ਸਨ। ਇੱਥੇ ਇੱਕ ਸ਼ੀਸ਼ ਮਹਿਲ ਹੈ, ਹਮਾਮ ਹੈ, ਠੀਕ ਹੈ ਜੀ, ਗਰਮ ਠੰਡੇ ਪਾਣੀ ਦਾ, ਠੀਕ ਹੈ ਜੀ। ਹਾਂਜੀ, ਅਤੇ ਹੋਰ ਵੀ ਕਈ ਚੀਜ਼ਾਂ ਨੇ ਦੇਖਣ ਵਾਲੀਆਂ। ਆਓ ਦੇਖੋ ਮੁਗਲ ਕਾਲੀਨ ਕਲਾ। ਇਸ ਦੇ ਦੋ ਹਿੱਸੇ ਨੇ, ਇੱਕ ਆਮ ਮਤਲਬ ਆਮ ਜਨਤਾ ਵਾਸਤੇ ਔਰ ਇੱਕ ਖਾਸ। ਖਾਸ ਮਤਲਬ ਜਿਹੜੇ ਇੰਪੋਰਟੈਂਟ ਸੀਗੇ, ਵੀ ਆਈ ਪੀ ਸੀਗੇ ਉਸ ਟਾਈਮ ਦੇ, ਠੀਕ ਹੈ ਜੀ, ਮੁਗਲ ਕਾਲੀਨ। ਇਹ ਸਾਹਮਣੇ ਸ਼ੀਸ਼ ਮਹਿਲ ਹੈ ਜੀ, ਠੀਕ ਹੈ ਜੀ। ਹਾਂਜੀ, ਅਤੇ ਆਹ ਸਾਹਮਣੇ ਤਲਾਬ ਹੈ। ਮੁਗਲ ਕਾਲੀਨ ਜਿਹੜੀ ਹੈ ਕਲਾ ਦਾ ਖੂਬਸੂਰਤ ਨਮੂਨਾ। ਇਹ ਪੈਂਦਾ ਜੀ sirhand ਦੇ ਵਿੱਚ, ਠੀਕ ਹੈ ਜੀ। ਆਓ ਅਤੇ ਦੇਖੋ। ਜ਼ਿਆਦਾ ਲੰਬੀ ਨਹੀਂ ਆਪਾਂ ਵੀਡੀਓ ਬਣਾਉਂਦੇ, ਆਪਾਂ ਛੋਟੀ ਵੀਡੀਓ ਦੇ ਵਿੱਚ ਦੱਸ ਦਿੰਦੇ ਹਾਂ ਵੀ ਕੀ ਹੈ, ਠੀਕ ਹੈ ਜੀ। ਚਲੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਆ ਕਰੋ। ਸਤਿ ਸ਼੍ਰੀ ਅਕਾਲ।